ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਨਾਲ ਮੈਂ ਜੋ ਵੀਡੀਓ ਸਾਂਝੀ ਕਰਨ ਜਾ ਰਿਹਾ ਜੀ, ਉਸ ਦੇ ਨਾਲ ਤੁਹਾਡੀ ਇੱਕ ਬਹੁਤ ਵੱਡੀ ਸਿਰਦਰਦੀ ਖਤਮ ਹੋ ਜਾਵੇਗੀ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਸਾਡੇ ਰਾਜ ਪੰਜਾਬ ਸਮੇਤ ਦੇਸ਼ ਵਿੱਚ ਇਸ ਸਮੇਂ ਐਕਸਪ੍ਰੈਸਵੇ, ਹਾਈਵੇਜ਼ ਦਾ ਇੱਕ ਜਾਲ ਵਿਛ ਗਿਆ ਤੇ ਇਹਨਾਂ ਸੜਕਾਂ ਤੇ ਹੁਣ ਸਫ਼ਰ ਕਰਨਾ ਸਾਡੇ ਲਈ ਬੇਹੱਦ ਆਸਾਨ, ਸੁਖਾਵਾਂ ਤੇ ਆਨੰਦਮਈ ਹੋ ਗਿਆ। ਪਰ ਹਕੀਕਤ ਇਹ ਵੀ ਹੈ ਕਿ ਇਹਨਾਂ ਸੜਕਾਂ ਤੇ ਜਦੋਂ ਅਸੀਂ ਸਫ਼ਰ ਕਰਦੇ ਹਾਂ ਤਾਂ ਥਾਂ-ਥਾਂ ਤੇ ਆਉਣ ਵਾਲੇ ਟੋਲ ਬੂਥ ਜਿੱਥੇ ਸਾਡੀ ਜੇਬ ਤੇ ਭਾਰੀ ਪੈਂਦੇ ਆ, ਉੱਥੇ ਸਾਡੇ ਸਫ਼ਰ ਦਾ ਮਜ਼ਾ ਵੀ ਕਿਰਕਰਾ ਕਰ ਦਿੰਦੇ ਆ। ਕਈ ਵਾਰ ਤਾਂ ਸਾਨੂੰ ਮਹਿਜ ਕੁਝ ਕਿਲੋਮੀਟਰ ਦੇ ਲਈ ਸੈਂਕੜੇ ਰੁਪਏ ਟੋਲ ਬੂਥ ਤੇ ਚੁਕਾਉਣੇ ਪੈਂਦੇ ਆ, ਪਰ ਹੁਣ ਅਜਿਹਾ ਨਹੀਂ ਹੋਵੇਗਾ। ਦਰਅਸਲ ਕੇਂਦਰ ਸਰਕਾਰ ਨੇ ਜੋ ਇਹ FASTag ਲੱਗਿਆ, ਇਸ ਨਾਲ ਜੁੜੀਆਂ ਸਾਡੀਆਂ ਸਮੱਸਿਆਵਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਦੇਸ਼ ਦੇ ਹਰੇਕ ਵਾਹਨ ਮਾਲਕ ਲਈ FASTag ਪਾਸ ਦਾ ਐਲਾਨ ਕਰ ਦਿੱਤਾ, ਜਿਸ ਤੋਂ ਬਾਅਦ ਅਸੀਂ ਦੇਸ਼ ਵਿੱਚ ਕਿਸੇ ਵੀ ਟੋਲ ਬੂਥ ਨੂੰ ਮਹਿਜ ਪੰਦਰਾਂ ਰੁਪਏ ਦੇ ਕੇ ਪਾਰ ਕਰ ਸਕਾਂਗੇ। ਇਹ ਪਾਸ ਅਸੀਂ ਘਰ ਬੈਠੇ ਬਣਾ ਸਕਦੇ ਹਾਂ। ਇਸ ਨੂੰ ਕਿਵੇਂ ਬਣਾਉਣਾ, ਕਿਵੇਂ ਐਕਟੀਵੇਟ ਕਰਨਾ, ਕਿਵੇਂ ਵਰਤਣਾ, ਆਓ ਪਹਿਲਾਂ ਇਸ ਬਾਰੇ ਜਾਣਕਾਰੀ ਹਾਸਲ ਕਰੀਏ। ਇਹ FASTag ਪਾਸ ਬਣਾਉਣਾ ਬੇਹੱਦ ਆਸਾਨ ਹੈ। ਇਸ ਲਈ ਸਾਨੂੰ ਸਭ ਤੋਂ ਪਹਿਲਾਂ ਆਪਣੇ ਫੋਨ ਤੇ ਰਾਜਮਾਰਗ ਯਾਤਰਾ ਐਪ ਇੰਸਟਾਲ ਕਰਨੀ ਪਵੇਗੀ। ਪਲੇ ਸਟੋਰ ਤੋਂ ਇਸ ਐਪ ਨੂੰ ਅਸੀਂ ਆਸਾਨੀ ਨਾਲ ਇੰਸਟਾਲ ਕਰ ਸਕਦੇ ਹਾਂ। ਇਹ ਐਪ ਇੰਸਟਾਲ ਕਰਨ ਤੋਂ ਬਾਅਦ ਉਹ ਮੋਬਾਈਲ ਨੰਬਰ ਜੋ ਸਾਡੇ FASTag ਨਾਲ ਅਟੈਚ ਹੈ, ਉਸ ਮੋਬਾਈਲ ਨੰਬਰ ਦੇ ਨਾਲ ਇਸ ਐਪ ਦੇ ਵਿੱਚ ਅਸੀਂ ਲੌਗਇਨ ਕਰਾਂਗੇ। ਲੌਗਇਨ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਭਾਸ਼ਾ ਚੁਣਨ ਦਾ ਵਿਕਲਪ ਸਾਹਮਣੇ ਆਵੇਗਾ। ਤੁਸੀਂ ਆਪਣੀ ਸਹੂਲਤ ਅਨੁਸਾਰ ਕੋਈ ਵੀ ਭਾਸ਼ਾ ਚੁਣ ਸਕਦੇ ਹੋ। ਭਾਸ਼ਾ ਚੁਣਨ ਤੋਂ ਬਾਅਦ ਤੁਹਾਡੇ ਸਾਹਮਣੇ ਇੰਟਰਫੇਸ ਵਿੱਚ annual pass ਦਾ ਵਿਕਲਪ ਸਾਹਮਣੇ ਆਵੇਗਾ। ਉਸ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਹਾਨੂੰ FASTag ਪਾਸ ਨਾਲ ਸੰਬੰਧਿਤ ਜਾਣਕਾਰੀ ਪ੍ਰਦਰਸ਼ਿਤ ਹੋਵੇਗੀ, ਜਿਵੇਂ ਇਸ FASTag ਪਾਸ ਦੀ ਕੀਮਤ ਤਿੰਨ ਹਜ਼ਾਰ ਰੁਪਏ ਹੈ। ਇਸ ਤੋਂ ਬਾਅਦ ਤੁਹਾਡੇ ਕੋਲ FASTag ਐਕਟੀਵੇਟ ਕਰਨ ਦਾ ਵਿਕਲਪ ਸਾਹਮਣੇ ਆਵੇਗਾ। ਇਸ ਉੱਪਰ ਕਲਿੱਕ ਕਰਨ ਤੋਂ ਬਾਅਦ ਉਸ ਵਹੀਕਲ ਦਾ ਨੰਬਰ ਜਿਸ ਦਾ ਤੁਸੀਂ FASTag ਪਾਸ ਬਣਾਉਣਾ ਹੈ, ਉਸ ਦਾ ਨੰਬਰ ਭਰਨਾ ਪਵੇਗਾ। ਨੰਬਰ ਭਰਨ ਤੋਂ ਬਾਅਦ ਤੁਹਾਡੇ ਸਾਹਮਣੇ FASTag ਦੀ ਸਾਰੀ ਡਿਟੇਲ ਤੁਹਾਡੇ ਸਾਹਮਣੇ ਆ ਜਾਵੇਗੀ। ਇਸ ਨੂੰ ਧਿਆਨ ਨਾਲ ਚੈੱਕ ਕਰਨਾ ਜ਼ਰੂਰੀ ਹੈ ਕਿ ਇਹ ਸਾਡੀ ਗੱਡੀ ਦਾ ਹੀ FASTag ਹੈ, ਕਿਤੇ ਗਲਤੀ ਨਾਲ ਕਿਸੇ ਹੋਰ ਗੱਡੀ ਦਾ FASTag ਨਾ ਆ ਜਾਵੇ। ਇਸ ਤੋਂ ਬਾਅਦ ਤੁਹਾਡੇ ਸਾਹਮਣੇ ਵੈਲੀਡੇਟ ਆਪਸ਼ਨ ਆਵੇਗੀ। ਉਸ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਆਪਣਾ ਮੋਬਾਈਲ ਨੰਬਰ ਭਰਨਾ ਹੈ ਜਿਸ ਉੱਪਰ ਤੁਸੀਂ ਆਪਣੇ FASTag ਨਾਲ ਸੰਬੰਧਿਤ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ।
ਇਸ ਸਾਰੀ ਪ੍ਰਕਿਰਿਆ ਤੋਂ ਬਾਅਦ ਪੇਮੈਂਟ ਦੀ ਆਪਸ਼ਨ ਸਾਹਮਣੇ ਆਵੇਗੀ। ਤੁਸੀਂ U P I, net banking, credit card ਕਿਸੇ ਵੀ ਤਰੀਕੇ ਨਾਲ ਪੇਮੈਂਟ ਕਰ ਸਕਦੇ ਹੋ। ਤੁਹਾਨੂੰ ਤਿੰਨ ਹਜ਼ਾਰ ਰੁਪਏ ਦਾ ਭੁਗਤਾਨ ਕਰਨਾ ਪਵੇਗਾ। ਭੁਗਤਾਨ ਕਰਨ ਤੋਂ ਤੁਰੰਤ ਬਾਅਦ ਤੁਹਾਡਾ FASTag ਬਣ ਜਾਵੇਗਾ। ਹੁਣ ਤੁਸੀਂ ਸਾਲ ਵਿੱਚ ਦੋ ਸੌ ਵਾਰ ਟੋਲ ਪਾਰ ਕਰ ਸਕਦੇ ਹੋ ਤੇ ਤੁਹਾਨੂੰ ਇਸ ਲਈ ਕੋਈ ਹੋਰ ਪੈਸੇ ਨਹੀਂ ਦੇਣੇ ਪੈਣਗੇ। ਭਾਵ ਤੁਸੀਂ ਮਹਿਜ ਹਰ ਇੱਕ ਟੋਲ ਪੰਦਰਾਂ ਰੁਪਏ ਦੇ ਖਰਚੇ ਤੇ ਪਾਰ ਕਰ ਸਕੋਗੇ। ਇਸੇ ਐਪ ਵਿੱਚ ਤੁਸੀਂ ਮਾਈ ਪਾਸਸ ਦੇ ਵਿੱਚ ਜਾ ਕੇ ਆਪਣੇ FASTag pass ਦਾ ਅਕਾਊਂਟ ਵੀ ਚੈੱਕ ਕਰ ਸਕਦੇ ਹੋ, ਜਿਸ ਵਿੱਚ ਸਾਰੀ ਜਾਣਕਾਰੀ ਦਿੱਤੀ ਜਾਵੇਗੀ ਕਿ ਤੁਸੀਂ ਕਿੰਨੇ ਟੋਲ ਪਾਰ ਕਰ ਚੁੱਕੇ ਹੋ ਤੇ ਕਿੰਨੇ ਤੁਹਾਡੇ FASTag ਵਿੱਚ ਬਾਕੀ ਹਨ। ਇਸ FASTag pass ਨਾਲ ਕੁਝ ਜ਼ਰੂਰੀ ਸ਼ਰਤਾਂ ਵੀ ਜੋੜੀਆਂ ਗਈਆਂ। ਸਭ ਤੋਂ ਪਹਿਲੀ ਸ਼ਰਤ ਤਾਂ ਇਹ ਹੈ ਕਿ ਇਹ FASTag ਦਾ ਪਾਸ ਇੱਕ ਸਾਲ ਲਈ ਵੈਲਿਡ ਹੋਵੇਗਾ ਤੇ ਇੱਕ ਸਾਲ ਦੇ ਅਰਸੇ ਅੰਦਰ ਅਸੀਂ ਦੋ ਸੌ ਟੋਲ ਬੂਥਾਂ ਨੂੰ ਇਸ ਪਾਸ ਦੀ ਮਦਦ ਨਾਲ ਪਾਰ ਕਰ ਸਕਾਂਗੇ। ਜੇਕਰ ਇੱਕ ਸਾਲ ਦਾ ਅਰਸਾ ਬੀਤ ਗਿਆ, ਸਾਨੂੰ ਇਹ FASTag ਦਾ ਪਾਸ ਦੁਬਾਰਾ ਰੀਨਿਊ ਕਰਵਾਉਣਾ ਪਵੇਗਾ। ਜੇਕਰ ਇੱਕ ਸਾਲ ਦੇ ਅਰਸੇ ਅੰਦਰ ਅਸੀਂ ਦੋ ਸੌ ਵਾਰ ਟੋਲ ਬੂਥਾਂ ਨੂੰ ਪਾਰ ਕਰ ਗਏ, ਤਾਂ ਵੀ ਸਾਨੂੰ ਇਹ ਦੁਬਾਰਾ ਰੀਨਿਊ ਕਰਾਉਣਾ ਪਵੇਗਾ। ਦੂਸਰੀ ਵੱਡੀ ਸ਼ਰਤ, ਇਹ ਸਿਰਫ N H A I ਵੱਲੋਂ ਨਿਰਧਾਰਤ ਟੋਲ ਬੂਥਾਂ ਤੇ ਹੀ ਵੈਲਿਡ ਹੋਵੇਗਾ। ਇੱਥੇ ਆਪਣੇ ਸੂਬੇ ਵਿੱਚ ਕਈ ਸੜਕਾਂ ਤੇ ਪੰਜਾਬ ਸਰਕਾਰ ਵੱਲੋਂ ਵੀ ਟੋਲ ਬੂਥ ਲਾਏ ਗਏ ਆ। ਦੇਸ਼ ਵਿੱਚ ਕਈ ਲੋਕਲ ਬਾਡੀਜ਼ ਵੱਲੋਂ ਵੀ ਸੜਕਾਂ ਤੇ ਟੋਲ ਬੂਥ ਲਾਏ ਗਏ ਆ। ਉਹਨਾਂ ਟੋਲ ਬੂਥਾਂ ਤੇ ਇਹ FASTag ਵੈਲਿਡ ਨਹੀਂ ਹੋਵੇਗਾ। ਸਿਰਫ ਰਾਸ਼ਟਰੀ ਰਾਜਮਾਰਗਾਂ ਤੇ ਹੀ ਅਸੀਂ ਇਸ ਦੀ ਵਰਤੋਂ ਕਰ ਸਕਾਂਗੇ। ਤੀਸਰੀ ਸ਼ਰਤ, ਇਹ FASTag pass ਸਿਰਫ ਨਿੱਜੀ ਵਾਹਨ ਮਾਲਕਾਂ ਲਈ ਹਨ। ਕਮਰਸ਼ੀਅਲ ਵਾਹਨ, ਬੱਸਾਂ, ਟਰੱਕਾਂ, ਹੋਰ ਟੈਕਸੀਆਂ ਆਦਿ ਤੇ ਇਹ FASTag ਦਾ ਪਾਸ ਲਾਗੂ ਨਹੀਂ ਹੋਵੇਗਾ। ਇਸ ਦੇ ਨਾਲ ਸਾਡੇ ਮਨ ਵਿੱਚ ਇਹ ਸਵਾਲ ਵੀ ਆਉਂਦਾ ਹੈ ਕਿ ਇਹ FASTag ਬਣਾਉਣ ਤੋਂ ਬਾਅਦ, ਪਾਸ ਬਣਾਉਣ ਤੋਂ ਬਾਅਦ ਇਸ ਦੀ ਵਰਤੋਂ ਕਿਸ ਤਰ੍ਹਾਂ ਹੋਵੇਗੀ? ਕੀ ਸਾਡੇ FASTag ਵਿਚਲੇ ਬੈਲੈਂਸ ਵਿੱਚੋਂ ਪੈਸੇ ਤਾਂ ਨਹੀਂ ਕੱਟੇ ਜਾਣਗੇ? ਅਜਿਹਾ ਕੁਝ ਨਹੀਂ ਹੋਵੇਗਾ। ਜਦ ਤੁਸੀਂ ਪਾਸ ਬਣਾ ਲਿਆ, ਜਦੋਂ ਵੀ ਕਿਸੇ ਟੋਲ ਬੂਥ ਤੋਂ ਤੁਸੀਂ ਪਾਰ ਹੋਵੋਗੇ ਤਾਂ ਤੁਹਾਡੇ FASTag pass ਵਿੱਚੋਂ ਟੋਲ ਬੂਥਾਂ ਦੀ ਗਿਣਤੀ ਵਿੱਚੋਂ ਇੱਕ ਟੋਲ ਬੂਥ ਘਟ ਜਾਵੇਗਾ। ਜੋ ਤੁਹਾਡੇ FASTag ਦੇ ਬੈਲੈਂਸ ਵਿੱਚ ਪੈਸੇ ਪਏ ਹਨ, ਉਹਨਾਂ ਵਿੱਚੋਂ ਕੋਈ ਪੈਸਾ ਨਹੀਂ ਕੱਟਿਆ ਜਾਵੇਗਾ। ਉਮੀਦ ਹੈ ਜੀ ਇਹ ਛੋਟੀ ਜਿਹੀ ਵੀਡੀਓ ਤੁਹਾਡੇ ਲਈ ਜਾਣਕਾਰੀ ਭਰਪੂਰ ਸਾਬਤ ਹੋਵੇਗੀ। ਇਸ ਦੀ ਮਦਦ ਨਾਲ ਤੁਸੀਂ ਘਰ ਬੈਠੇ FASTag pass ਬਣਵਾ ਕੇ ਆਪਣੀ ਜੇਬ ਤੇ ਪੈਣ ਵਾਲੇ ਭਾਰੀ ਖਰਚ ਤੋਂ ਬਚ ਸਕੋਗੇ ਤੇ ਆਪਣੇ ਸਫ਼ਰ ਨੂੰ ਸੁਖਾਲਾ, ਆਸਾਨ ਤੇ ਆਨੰਦਮਈ ਢੰਗ ਨਾਲ ਪੂਰਾ ਕਰ ਸਕੋਗੇ। ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।